Mohali ਦੇ ਵਿੱਚ ਇੱਕ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਹੁਣ ਸਵਾਲਾਂ ਦੀ ਝੜੀ ਲੋਕਾਂ ਦੇ ਮਨ ਦੇ ਵਿੱਚ ਹੈ। ਦਰਅਸਲ ਐਸਐਸਐਫ ਦਾ ਗਠਨ ਤਾਂ ਸਰਕਾਰ ਨੇ ਕਰਤਾ, ਪਰ ਕੱਲ ਜੋ 3B2 ਜੋ ਫੇਸ ਹੈ, ਉਸ ਤੋਂ ਲੈ ਕੇ ਜੋ ਮਦਨਪੁਰ ਤੱਕ ਦਾ ਜੋ ਚੌਕ ਹੈ, ਉੱਥੇ ਇੱਕ ਹਾਦਸਾ ਵਾਪਰਿਆ। ਉੱਥੇ ਉਸ ਹਾਦਸੇ ਤੋਂ ਬਾਅਦ ਦੇ ਵਿੱਚ ਨਾ ਤਾਂ ਕੋਈ ਮਦਦ ਦੇ ਲਈ ਪਹੁੰਚਿਆ, ਨਾ ਹੀ ਕਿਸੇ ਨੇ ਕਾਲ ਪਿਕ ਕੀਤੀ ਤੇ ਨਾ ਹੀ ਕੋਈ ਸਹਾਇਤਾ ਦੇ ਲਈ ਹੋਰ ਉੱਥੇ ਵਾਹਨ ਆਇਆ। ਦਰਅਸਲ ਸਾਰੇ ਮਾਮਲੇ ਦੇ ਵਿੱਚ ਕੁਝ ਇਸ ਤਰ੍ਹਾਂ ਹੋਇਆ ਕਿ ਸੜਕ ਦੇ ਉੱਤੇ ਇੱਕ ਖੰਭਾ ਡਿੱਗ ਗਿਆ। ਖੰਭਾ ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਸੀ। ਸਿੱਧਾ ਆ ਕੇ ਜਦ ਖੰਭਾ ਡਿੱਗਿਆ, ਸਭ ਤੋਂ ਪਹਿਲਾਂ ਤਾਂ ਇੱਕ ਗੱਡੀ ਇਸ ਦਾ ਸ਼ਿਕਾਰ ਹੋਈ, ਗੱਡੀ ਨੂੰ ਚਕਨਾਚੂਰ ਕਰ ਦਿੱਤਾ। ਉਸ ਤੋਂ ਬਾਅਦ ਤਾਰਾਂ ਜੋ ਉਸ ਦੇ ਨਾਲ ਜੁੜੀਆਂ ਹੋਈਆਂ ਸੀ, ਉਹਨਾਂ ਤਾਰਾਂ ਦੇ ਵਿੱਚ ਉਲਝ ਕੇ ਦੋ ਮੋਟਰਸਾਈਕਲ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੋਏ, ਜਿਸ ਦੇ ਵਿੱਚ ਜਿੱਥੇ ਕਿ ਇੱਕ ਜੋ ਨੌਜਵਾਨ ਸੀ ਉਹ ਸਰਦਾਰ ਨੌਜਵਾਨ ਸੀ, ਦਸਤਾਰ ਹੋਣ ਦੇ ਕਾਰਨ ਉਸ ਦਾ ਫਿਰ ਵੀ ਕੁਝ ਹੱਦ ਤੱਕ ਬਚਾਅ ਹੋਇਆ, ਪਰ ਦੂਸਰੇ ਪਾਸੇ ਉਹ ਜੋ ਨੌਜਵਾਨ ਸੀ ਉਸ ਦੇ ਸਿਰ ਦੇ ਉੱਤੇ ਗੰਭੀਰ ਸੱਟਾਂ ਲੱਗੀਆਂ। ਉਹਨਾਂ ਸੱਟਾਂ ਤੋਂ ਬਾਅਦ ਤੁਰੰਤ ਲੋਕਾਂ ਨੇ ਉਸ ਦੇ ਲਈ ਜਿੰਨੀ ਮਦਦ ਕਰ ਸਕਦੇ ਸੀ, ਉੱਥੇ ਉਸ ਦੇ ਸਿਰ ਦੇ ਉੱਤੇ ਕੱਪੜਾ ਬੰਨਿਆ, ਉਸ ਨੂੰ ਉੱਥੇ ਸਥਿਰ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲੋਂ ਨਾਲ ਫੋਨ ਵੀ ਕੀਤਾ, ਨੇੜਲੀ ਚੌਂਕੀ ਨੂੰ ਫੋਨ ਕੀਤਾ, ਪੁਲਿਸ ਨੂੰ, ਐਂਬੂਲੈਂਸ ਨੂੰ ਕਾਲ ਲਗਾਈ ਕਿ ਆਖਰਕਾਰ ਕੋਈ ਤਾਂ ਪਹੁੰਚੇ। ਪਰ ਅੱਧਾ ਘੰਟਾ ਬੀਤ ਗਿਆ, ਨਾ ਹੀ ਕੋਈ ਪੁਲਿਸ ਵਾਲਾ ਆਇਆ, ਨਾ ਹੀ ਕੋਈ ਐਂਬੂਲੈਂਸ ਆਈ ਤੇ ਨਾ ਹੀ ਐਸਐਸਐਫ ਸੜਕ ਸੁਰੱਖਿਆ ਫੋਰਸ, ਜਿਸ ਦਾ ਕਿ ਬਹੁਤ ਜ਼ਿਆਦਾ ਅੱਜਕੱਲ ਪੰਜਾਬ ਪੁਲਿਸ ਦੇ ਵੱਲੋਂ ਦਾਅਵੇ ਤਾਂ ਬੜੇ ਵੱਡੇ ਕੀਤੇ ਜਾ ਰਹੇ ਨੇ ਕਿ ਜੋ ਰਿਸਪਾਂਸ ਟਾਈਮ ਹੈ ਉਹ 5 ਤੋਂ 7 ਮਿੰਟ ਦੇ ਵਿੱਚ ਵਿੱਚ ਹੈ, ਪਰ ਇੱਥੇ ਅੱਧਾ ਘੰਟਾ ਹੋ ਗਿਆ, ਆਉਣਾ ਤਾਂ ਦੂਰ ਦੀ ਗੱਲ, ਕਿਸੇ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਕਿ ਆਖਰਕਾਰ ਉੱਥੇ ਹੋਇਆ ਕੀ ਹੈ। ਇਸ ਤੋਂ ਬਾਅਦ ਦੇ ਵਿੱਚ ਫਿਰ ਜਦ ਕੋਈ ਵੀ ਨਹੀਂ ਆਇਆ ਤਾਂ ਲੋਕਾਂ ਨੇ ਥੱਕ ਹਾਰ ਕੇ ਖੁਦ ਹੀ ਉਸ ਨੌਜਵਾਨ ਨੂੰ ਮੋਟਰਸਾਈਕਲ ਦੇ ਉੱਤੇ ਬਿਠਾ ਕੇ ਉੱਥੇ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਉਸਦੇ ਨੌਜਵਾਨ ਦੇ ਸਿਰ ਦੇ ਉੱਤੇ ਮੌਕੇ ਤੇ ਮੌਜੂਦ ਜੋ ਕੁਝ ਵੀ ਮਿਲਿਆ, ਕਿਉਂਕਿ ਪੱਟੀਆਂ ਬੰਨੀਆਂ ਹੋਈਆਂ ਸੀ ਉਹਨਾਂ ਨੇ ਸਿਰ ਦੇ ਉੱਤੇ, ਜਿਵੇਂ ਪਰਨਾ ਹੁੰਦਾ ਕਿਸੇ ਦਾ ਗਲ ਦੇ ਵਿੱਚ ਪਾਇਆ ਹੋਇਆ, ਉਸੇ ਨੂੰ ਉਸਦੇ ਨੌਜਵਾਨ ਦੇ ਸਿਰ ਤੇ ਬੰਨਿਆ ਤੇ ਫਿਰ ਜੋ ਹੈ ਉਸ ਨੌਜਵਾਨ ਨੂੰ ਇੱਕ ਮੋਟਰਸਾਈਕਲ ਦੇ ਉੱਤੇ ਬਿਠਾਇਆ। ਹਾਲਾਂਕਿ ਇਸ ਦੌਰਾਨ ਨਿਯਮਾਂ ਦੀ ਜ਼ਰੂਰ ਪਾਲਣਾ ਨਹੀਂ ਕਰ ਪਾਈ, ਕਿਉਂਕਿ ਤਿੰਨ ਨੌਜਵਾਨ ਸੀ ਪਿੱਛੇ, ਨੌਜਵਾਨ ਖੁਦ ਤਾਂ ਡਿੱਗਦਾ ਜਾ ਰਿਹਾ ਸੀ, ਇੱਕ ਨੌਜਵਾਨ ਅੱਗੇ ਬੈਠਿਆ ਮੋਟਰਸਾਈਕਲ ਤੇ, ਇੱਕ ਉਸ ਦੇ ਪਿੱਛੇ ਫਿਰ ਜੋ ਇਹ ਜ਼ਖਮੀ ਨੌਜਵਾਨ ਸੀ ਉਸ ਨੂੰ ਬਿਠਾਇਆ ਤੇ ਫਿਰ ਜੋ ਤੀਸਰਾ ਨੌਜਵਾਨ ਹੈ ਇੱਕ ਪਿੱਛੇ ਬੈਠ ਕੇ ਉਸ ਨੂੰ ਸਹਾਰਾ ਦੇ ਕੇ ਬੈਠਿਆ। ਜਿਵੇਂ ਤਿਵੇਂ ਕਰਕੇ ਇਹਨਾਂ ਨੇ ਹਸਪਤਾਲ ਪਹੁੰਚਾਇਆ ਉਸ ਨੌਜਵਾਨ ਨੂੰ ਤੇ ਜਾਨ ਬਚਾਈ ਹੈ। ਪਰ ਇੱਥੇ ਵੀ ਦੇਖੀਏ ਤਾਂ ਆਮ ਲੋਕਾਂ ਨੇ ਤਾਂ ਆਪਣਾ ਫਰਜ਼ ਨਿਭਾਇਆ, ਆਮ ਲੋਕਾਂ ਨੇ ਤਾਂ ਮਦਦ ਕੀਤੀ, ਪਰ ਪ੍ਰਸ਼ਾਸਨ ਨੇ ਆਪਣਾ ਰੋਲ ਕਿੱਥੇ ਨਿਭਾਇਆ ਹੈ? ਪ੍ਰਸ਼ਾਸਨ ਦੀ ਇੱਥੇ ਜ਼ਿੰਮੇਵਾਰੀ ਕੀ ਬਣਦੀ ਸੀ ਤੇ ਇੱਥੇ ਕਿਸ ਦੀ ਇਹ ਗਲਤੀ ਹੈ ਜੇਕਰ ਕੋਈ ਨਹੀਂ ਪਹੁੰਚਿਆ ਸਮੇਂ ਦੇ ਉੱਤੇ? ਕਿਉਂਕਿ ਦਾਅਵੇ ਬਹੁਤ ਵੱਡੇ ਨੇ, ਚੋਣਾਂ ਦਾ ਸਮਾਂ ਹੈ, ਲੋਕ ਸਭਾ ਚੋਣਾਂ ਦੇ ਚੱਲਦੇ ਸਰਕਾਰ ਦੇ ਵੱਲੋਂ ਨਿੱਤ ਦਾਅਵੇ ਹੁੰਦੇ ਨੇ ਕਿ ਅਸੀਂ ਜੋ ਫੋਰਸ ਬਣਾਈ ਹੈ ਉਸ ਦੇ ਵਿੱਚ ਅਸੀਂ ਹਰ ਸਮੇਂ ਲੋਕਾਂ ਦੀ ਮਦਦ ਕਰ ਰਹੇ ਹਾਂ, ਰਾਤ ਦੇ ਸਮੇਂ ਲੋਕਾਂ ਦੀ ਮਦਦ ਕਰ ਰਹੇ ਹਾਂ, ਜਿੱਥੇ ਨਹੀਂ ਕੋਈ ਪਹੁੰਚ ਪਾਉਂਦਾ ਉੱਥੇ ਵੀ ਸਹਾਇਤਾ ਕਰ ਰਹੇ ਹਾਂ। ਪਰ ਇੱਥੇ ਤਾਂ ਦਿਨ ਦਿਹਾੜੇ ਦਾ ਸਮਾਂ ਸੀ ਤੇ ਜੇਕਰ ਗੱਲ ਕਰੀਏ ਜੋ ਇਹ 3B2 ਵਾਲਾ ਇਲਾਕਾ ਹੈ, ਉੱਥੇ ਤਾਂ ਵੈਸੇ ਵੀ ਚਹਿਲ ਪਹਿਲ ਕਾਫੀ ਜ਼ਿਆਦਾ ਰਹਿੰਦੀ ਹੈ, ਕਿਉਂਕਿ ਘੁੰਮਣ ਫਿਰਨ ਨੂੰ ਨਾਲੇ ਮਾਰਕੀਟ ਹੈ 3B2 ਦੀ, ਉੱਥੇ ਵੀ ਬਹੁਤ ਸਾਰੇ ਲੋਕ ਘੁੰਮਦੇ ਰਹਿੰਦੇ ਨੇ। ਤਾਂ ਅਜਿਹੇ ਦੇ ਵਿੱਚ ਉੱਥੇ ਮਦਦ ਪਹੁੰਚਾਉਣ ਦੇ ਵਿੱਚ ਇੰਨਾ ਜ਼ਿਆਦਾ ਸਮਾਂ ਲੱਗ ਗਿਆ, ਇਸ ਗੱਲ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। ਤੇ ਦੂਸਰਾ ਸਵਾਲ, ਜੋ ਖੰਭਾ ਸੀ, ਖੰਭਾ ਡਿੱਗ ਗਿਆ, ਉਸ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਹਾਲਤ ਦਿਖਾਈ ਦੇ ਰਹੀ ਹੈ, ਕਿਉਂਕਿ ਇੱਕ ਤਾਂ ਪਤਲਾ ਜਿਹਾ ਖੰਭਾ ਸੀ ਤੇ ਉਸ ਤੋਂ ਬਾਅਦ ਥੱਲੇ ਜਿਸ ਜਗ੍ਹਾ ਤੇ ਲਗਾਇਆ ਹੋਇਆ ਸੀ ਉਸ ਜਗ੍ਹਾ ਦੀ ਹਾਲਤ ਵੀ ਕੋਈ ਬਹੁਤੀ ਚੰਗੀ ਨਹੀਂ ਸੀ ਤੇ ਨਾਲ ਹੀ ਇੱਕ ਬੜਾ ਮੋਟਾ ਪਾਈਪ ਉਸੇ ਖੰਭੇ ਦੇ ਸਹਾਰੇ ਟਿਕਾਇਆ ਹੋਇਆ ਸੀ। ਤਾਂ ਐਦਾਂ ਜ਼ਰੂਰ ਲੱਗਦਾ ਕਿ ਮਿਸਮੈਨੇਜਮੈਂਟ ਦੇ ਕਾਰਨ, ਸਹੀ ਢੰਗ ਦੇ ਨਾਲ ਵੀ ਖੰਭੇ ਨੂੰ ਮੈਨੇਜ ਨਾ ਕੀਤਾ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ, ਜਿਸ ਨਾਲ ਇੱਕ ਪਾਸੇ ਗੱਡੀ ਵਾਲੇ ਦਾ ਨੁਕਸਾਨ ਹੋਇਆ, ਦੂਸਰੇ ਪਾਸੇ ਦੋ ਲੋਕਾਂ ਦੀ ਜਾਨ ਤੇ ਬਣ ਆਈ, ਜਿਸ ਨੂੰ ਕਿ ਲੋਕਾਂ ਨੇ ਖੁਦ ਬਚਾਇਆ ਪਰ ਕੋਈ ਮਦਦ ਦੇ ਲਈ ਨਹੀਂ ਆਇਆ। ਹਾਲਾਂਕਿ ਐਸੀ ਘਟਨਾ ਤੋਂ ਬਾਅਦ ਸਵਾਲ ਤਾਂ ਇਹ ਵੀ ਖੜੇ ਹੁੰਦੇ ਨੇ ਕਿ ਜੇਕਰ ਮੋਹਾਲੀ ਦਾ ਇਹ ਹਾਲ ਹੈ, ਜਿੱਥੇ ਕਿ ਚੰਡੀਗੜ੍ਹ ਦੇ ਨਾਲ ਲੱਗਦਾ, ਤਾਂ ਬਾਕੀ ਜਗ੍ਹਾ ਦੇ ਉੱਤੇ ਕੀ ਹਾਲ ਬਣੇਗਾ? ਬਾਕੀ ਜਗ੍ਹਾ ਦੇ ਉੱਤੇ ਮਦਦ ਪਹੁੰਚਣ ਦੇ ਵਿੱਚ ਕਿੰਨਾ ਸਮਾਂ ਲੱਗਣ ਵਾਲਾ? ਕਿਉਂਕਿ ਇੱਥੇ ਤਾਂ ਫੇਰ ਵੀ ਅਲੱਗ-ਅਲੱਗ ਸੈਕਟਰਸ ਬਣੇ ਹੋਏ ਨੇ, ਹਰ ਜਗ੍ਹਾ ਦੇ ਉੱਤੇ ਮਦਦ ਦੇ ਲਈ ਹਸਪੀਟਲਸ ਕਾਫੀ ਜਲਦੀ ਜਲਦੀ ਨੇੜੇ ਮਿਲ ਜਾਂਦੇ ਨੇ, ਪਰ ਉੱਥੇ ਜਿੱਥੇ ਐਸਾ ਕੁਝ ਨਹੀਂ ਹੈ ਉੱਥੇ ਕੀ ਹੋਵੇਗਾ? ਇਹ ਸਵਾਲ ਤੁਹਾਡੇ ਲਈ ਹੈ। ਤੇ ਤੁਹਾਨੂੰ ਕੀ ਲੱਗਦਾ ਹੈ, ਐਸੇ ਦੇ ਵਿੱਚ ਜ਼ਿੰਮੇਵਾਰ ਕਿਸ ਨੂੰ ਠਹਿਰਾਉਣਾ ਚਾਹੀਦਾ ਹੈ? ਕਿ ਪੁਲਿਸ ਪ੍ਰਸ਼ਾਸਨ ਇਸ ਦੇ ਲਈ ਜ਼ਿੰਮੇਵਾਰ, ਐਂਬੂਲੈਂਸ ਵਾਲੇ ਜੋ ਨਹੀਂ ਪਹੁੰਚੇ ਇਸ ਦੇ ਲਈ ਜ਼ਿੰਮੇਵਾਰ, ਐਸਐਸਐਫ ਦੀ ਫੋਰਸ ਜਿਸ ਨੂੰ ਕਿ ਇਸ ਦੌਰਾਨ ਪਹੁੰਚਣਾ ਚਾਹੀਦਾ ਸੀ ਘਟਨਾ ਦੀ ਸੂਚਨਾ ਮਿਲਣ ਤੇ ਉਹ ਨਹੀਂ ਪਹੁੰਚੇ ਉਹ ਜ਼ਿੰਮੇਵਾਰ, ਆਖਰਕਾਰ ਕਿਸ ਦੀ ਜ਼ਿੰਮੇਵਾਰੀ ਬਣਦੀ ਹੈ?
ਹੋ ਤੁਸੀਂ ਕੀ ਦੇਖਿਆ ਕਿਆ?
ਵੀਰ, ਮੈਂ ਤਾਂ ਗੱਡੀ ਖੜੀ ਕਰ ਕੜਾ ਰਿਹਾ ਸੀ ਗੱਡੀ ਸਾਰੀ ਨਾ, ਤੇ ਉਹ ਇੱਕਦਮ ਤਾਰ ਉੱਤੇ ਹੋ ਗਏ।
ਹੂੰ ਹੂੰ ਹੂੰ
ਇਹ ਗੱਡੀ ਨਿਕਲੀ ਨਾ, ਇਹ ਵਾਲੀ ਗੱਡੀ ਦੇਖੋ, ਉਹ ਪਹਿਲੇ ਗਿਰਾ ਹੋਇਆ ਸੀ।
ਅੱਛਾ। ਇਹ ਖੰਭਾ ਪਹਿਲਾਂ ਹੀ ਗਿਰਿਆ ਹੋਇਆ ਸੀ? ਅੱਛਾ।
15 ਮਿੰਟ, 20 ਮਿੰਟ ਹੋ ਗਏ।
ਇਹ ਨਿਕਲ ਰਹੇ ਸੀਗੇ ਦੋਨੇ ਬਾਈਕ ਸਵਾਰ?
ਹਾਂਜੀ। ਯੈਸ।
ਉਹ ਗੱਡੀ 'ਚ ਫਸਣ ਨਾਲ ਜ਼ਿਆਦਾ ਹੋ ਗਿਆ।
ਗੱਡੀ ਤਾਰ ਫਸ ਗਿਆ।
ਉਹਦੇ ਬਾਅਦ ਪਿੱਛੇ ਨਾਲੇ ਨਾਲ ਕ੍ਰਾਸ ਕਰਦੇ ਕਰਦੇ।
ਇਹ ਮੁੰਡੇ ਨੇ ਹੈਲਮਟ ਵੀ ਪਾਇਆ ਸੀ ਨਾ? ਹੈਲਮਟ ਵੀ ਦੂਰ ਤੱਕ।
ਹੈਲਮਟ ਤਾਂ ਮੈਨੂੰ ਨਹੀਂ ਦਿਖਿਆ ਵੈਸੇ, ਮੈਂ ਫੇਸ ਨਾਲ ਗੱਲ, ਹੈਲਮਟ ਨਹੀਂ ਦਿਖਿਆ ਮੈਨੂੰ, ਹੈਲਮਟ ਪਾਇਆ ਕਿ ਨਹੀਂ ਪਾਇਆ, ਲੇਕਿਨ ਹਾਂ।
ਹੂੰ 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 ਨਾ ਨਾ, ਦੂਰ ਤੱਕ ਪਿਆ ਸੀ, ਕਾਫੀ ਦੂਰ ਤੱਕ ਸੀ।